ਤਸਵੀਰਾਂ Ludhiana ਦੇ ਜਵਾਹਰ ਨਗਰ ਕੈਂਪ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਟਰਾਂਸਫਾਰਮਰ ਬੀਤੀ ਰਾਤ ਸੜ ਜਾਂਦਾ ਹੈ। ਜੀ ਹਾਂ, ਇਸ ਤੋਂ ਸੜਨ ਤੋਂ ਬਾਅਦ ਇਲਾਕੇ 'ਚ ਕਈ ਘੰਟੇ ਲਾਈਟ ਨਹੀਂ ਆਈ, ਜਿਸ ਤੋਂ ਬਾਅਦ ਲੋਕ ਸੜਕ ਤੇ ਉਤਰ ਆਏ ਅਤੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਰੋਜ਼ ਹੀ ਲੰਬੇ ਲੰਬੇ ਕੱਟ ਲੱਗਦੇ ਨੇ। ਕਈ ਵਾਰ ਪਾਵਰਕੌਮ ਨੂੰ ਸ਼ਿਕਾਇਤ ਕੀਤੀ ਗਈ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਨ ਨੂੰ ਤਿਆਰ ਨਹੀਂ ਹੈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਇਹ ਪ੍ਰਦਰਸ਼ਨ ਕੀਤਾ ਹੈ। ਤਸਵੀਰਾਂ ਦੇਖ ਸਕਦੇ ਹੋ Ludhiana ਦੇ ਜਵਾਹਰ ਨਗਰ ਕੈਂਪ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦਾ ਗਰਮੀ ਦੇ ਨਾਲ ਬੁਰਾ ਹਾਲ ਹੈ। ਲੋਕ ਜਿਹੜਾ ਕਿ ਲਾਈਟ ਤੋਂ ਦੁਖੀ ਹੋਣ ਤੋਂ ਬਾਅਦ ਜਦੋਂ ਲਾਈਟ ਨਹੀਂ ਆਉਂਦੀ ਤਾਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਨੇ। Ludhiana Live ਦੇ ਲਈ ਯੁਵਨ ਬੇਰੀ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਗੱਲ ਕਰੋ।
ਮੇਰਾ ਨਾਮ ਵਿਨੋਦ ਕੁਮਾਰ ਵਿਨੂ ਹੈ ਜੀ। ਦੇਖੋ ਜੀ, ਜਿਹੜੀ ਆ ਪਿਛਲੇ ਕਈ ਦਿਨਾਂ ਦੇ ਤੋਂ ਜਿਹੜੇ ਬਿਜਲੀ ਸੰਕਟ ਹੈ ਸਾਡੇ ਜਵਾਹਰ ਨਗਰ ਦੇ ਵਿੱਚ ਬਹੁਤ ਜ਼ਿਆਦਾ ਗਰਮਾਇਆ ਹੋਇਆ। ਉਹਦੇ ਵਿੱਚ ਹੁਣ ਕੱਲ ਦੀ ਗੱਲ ਦੇਖ ਲਓ, ਕੱਲ ਦਾ ਜਿਹੜਾ ਵਾਕਿਆ ਹੋਇਆ, ਬਿਜਲੀ ਦੇ ਵਿੱਚ ਵੋਲਟੇਜ ਵਧਣ ਦੇ ਕਾਰਨ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਈਆਂ ਦੇ ਐਲਸੀਡੀਆਂ ਤੋਂ ਲੈ ਕੇ ਏਸੀ ਤੱਕ ਹਰੇਕ ਚੀਜ਼ਾਂ ਸੜ ਗਈਆਂ ਨੇ।
ਤੇ ਤੁਸੀਂ ਕੋਈ ਪਾਵਰਕੌਮ ਡਿਪਾਰਟਮੈਂਟ ਨੂੰ ਕੋਈ ਕੰਪਲੇਂਟ ਦਿੱਤੀ ਹੋਵੇ, ਕੁਝ ਕਿਹਾ ਹੋਵੇ, ਐਪਲੀਕੇਸ਼ਨ?
ਦੇਖੋ ਜੀ, ਪਾਵਰ ਨੂੰ ਲੋਕਾਂ ਨੇ ਕੰਪਲੇਂਟਾਂ ਕੀਤੀਆਂ ਨੇ, ਕਾਫੀ ਕੰਪਲੇਂਟਾਂ ਕੀਤੀਆਂ ਨੇ, ਲੇਕਿਨ ਉਹ ਕੋਈ ਸੁਣਵਾਈ ਨਹੀਂ ਹੋ ਰਹੀ। ਕੰਜ਼ੰਪਸ਼ਨ ਜ਼ਿਆਦਾ ਹੈ, ਜਿਹੜਾ ਇਹਨਾਂ ਕੋਲ ਸਿਸਟਮ ਜਿਹੜਾ ਸੈੱਟ ਨਹੀਂ ਹੋ ਰਿਹਾ, ਜਿਹੜਾ ਪੰਜਾਬ ਗਵਰਨਮੈਂਟ ਦੇ ਕੋਲੋਂ ਇਹਨਾਂ ਦੇ ਹੱਥੋਂ ਬਾਹਰ ਹੋਇਆ ਹੈ ਬਿਜਲੀ ਦੀ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ 600 ਯੂਨਿਟ ਫ੍ਰੀ ਦੇ ਰਹੇ ਹਾਂ।
ਉਹ ਦੇਖੋ, ਫ੍ਰੀ ਦੇਣਾ ਨਾ ਦੇਣਾ ਉਹ ਅਲੱਗ ਗੱਲ ਹੈ ਜੀ। ਫ੍ਰੀ ਤੁਸੀਂ ਇੱਕ ਫ੍ਰੀ ਕਰਤਾ, ਲੇਕਿਨ ਉਹ ਲੋਕਾਂ ਨੂੰ ਮਿਲ ਹੀ ਨਹੀਂ ਰਹੀ ਤਾਂ ਉਹਦਾ ਫਾਇਦਾ ਕੀ ਹੈ ਜੀ?
ਜਿਹੜਾ ਧਰਨਾ ਲਾਇਆ, ਕਿਸ ਕਾਰਨ ਲਾਇਆ ਤੁਸੀਂ? ਜਿਹੜਾ ਰੋਡ ਦੇ ਉੱਤੇ ਧਰਨਾ, ਰੋਡ ਜਾਮ ਕੀਤਾ ਹੋਇਆ?
ਜਿਹੜਾ ਇਹ ਧਰਨਾ ਲੋਕਾਂ ਨੇ ਲਗਾਇਆ ਹੋਇਆ, ਇਸ ਕਰਕੇ ਲਗਾਇਆ ਕਿ ਜਿਹੜਾ ਬਿਜਲੀ ਦੇ ਵਿੱਚ ਜਿਹੜਾ ਕਾਫੀ ਦਿਨਾਂ ਤੋਂ ਬਿਜਲੀ ਨਹੀਂ ਮਿਲ ਰਹੀ। ਜੇ ਅਗਰ ਆਂਦੀ ਹੈ ਤਾਂ ਬਹੁਤ ਜ਼ਿਆਦਾ, ਕਈ ਵਾਰੀ ਵੱਧ ਆਂਦੀ ਹੈ ਜਾਂ ਘੱਟ ਆਂਦੀ ਹੈ, ਜਿਹਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਰਿਹਾ। ਲੋਕੀ ਦੋ ਦੋ ਤਿੰਨ ਤਿੰਨ ਦਿਨ ਤੋਂ ਪਾਣੀ ਤੋਂ ਵੀ ਪਰੇਸ਼ਾਨ ਬੈਠੇ ਨੇ, ਲੋਕਾਂ ਕੋਲ ਪੀਣ ਵਾਸਤੇ ਪਾਣੀ ਨਹੀਂ ਹੈਗਾ।
ਕਿੰਨੇ ਦਿਨ ਹੋ ਗਏ ਜੀ?
ਇਹ ਤਕਰੀਬਨ ਦੋ ਦੋ ਤਿੰਨ ਤਿੰਨ ਦਿਨ ਤੋਂ ਇਹ ਕੰਮ ਚੱਲ ਰਿਹਾ ਜੀ। ਉਹ ਹਰ ਏਰੀਏ ਦੇ ਵਿੱਚ ਚੱਲ ਰਿਹਾ। ਅੱਜ ਇਸ ਏਰੀਏ ਦੇ ਵਿੱਚ ਹੈ, ਕੱਲ ਨੂੰ ਉਹ ਦੂਸਰੇ ਏਰੀਏ ਦੇ ਵਿੱਚ ਸੀਗਾ। ਤਕਰੀਬਨ ਦੋ ਦੋ ਦਿਨ ਲਾਈਟ ਨਹੀਂ ਆ ਰਹੀ।
ਕਹਿੰਦਾ ਮਤਲਬ ਜਵਾਹਰ ਨਗਰ ਦੇ ਏਰੀਏ ਕਿ ਹੋਰ ਇਲਾਕੇ?
ਜਵਾਹਰ ਨਗਰ ਤੇ ਮੇਨ ਹੈਗਾ ਜੀ, ਬਾਕੀ ਦਾ ਤਾਂ ਕੁਝ ਕਹਿ ਨਹੀਂ ਸਕਦੇ। ਬਾਕੀ ਏਰੀਆ ਵੀ ਹੈਗੇ ਆ। ਕੱਲ ਇੱਕ ਦੇਖ ਰਹੇ ਸੀ, ਸ਼ਾਮ ਨਗਰ ਦੇ ਵਿੱਚ ਵੀ ਇਹ ਦਿੱਕਤ ਆ ਰਹੀ ਸੀ, ਸਾਡੇ ਜਵਾਹਰ ਨਗਰ 'ਚ ਵੀ ਹੈ ਜੀ।
ਠੀਕ ਹੈ ਜੀ। ਅੱਜ
ਬਿੱਟੂ ਜੀ।
ਬਿੱਟੂ ਜੀ, ਅੱਜ ਇੱਥੇ ਰੋਡ ਜਾਮ ਕੀਤਾ ਹੋਇਆ, ਧਰਨਾ ਲਾ ਰਹੇ ਹੋ, ਤੇ ਕੀ ਮਾਮਲਾ ਹੋਇਆ ਅੱਜ ਇਹ ਜਵਾਹਰ ਕੈਂਪ?
ਇਹ ਮਾਮਲਾ ਸਾਨੂੰ ਪੂਰੇ ਹਫਤਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਛੋਟੇ ਛੋਟੇ ਬੱਚੇ ਹੈ, ਲਾਈਟ ਬੰਦ ਹੋ ਰਹੀ ਸਾਡੀ।
ਦੇਖੋ ਕੈਮਰੇ।
ਅੱਛਾ ਜੀ।
ਸਾਨੂੰ ਕੋਈ ਆ ਨਹੀਂ ਰਹੀ।
ਕੀ ਦਿੱਕਤ ਕੀ ਆ ਰਹੀ ਹੈ?
ਦਿੱਕਤ ਲਾਈਟ ਬੰਦ, ਪਾਣੀ ਬੰਦ, ਕਿਸੇ ਟਾਈਮ ਮੂੰਹ ਧੋਣ ਨੂੰ ਸਾਨੂੰ ਪਾਣੀ ਨਹੀਂ ਮਿਲਦਾ ਜੀ।
ਮੇਰਾ ਸਰ ਪੱਖਾ ਵੀ ਸੜ ਗਿਆ, ਮੇਰੀ ਲਾਈਟ ਸੜੀ ਪਈ ਆ ਸਰ। ਮਦਨ ਲਾਲ ਹੈ ਜੀ, ਜਵਾਹਰ ਨਗਰ ਕੈਂਪ, ਮਕਾਨ ਨੰਬਰ 81/12, ਬਾਹਰ ਆਂਡੇ ਰੇਹੜੀ ਲੱਗੀ ਹੈ ਸਰ।
ਕਿੱਦਾਂ ਕਿੱਦਾਂ ਸੜ ਗਿਆ?
ਸਰ, ਇਹਨਾਂ ਦੀ ਲਾਈਟ ਘੱਟ ਵੱਧ ਹੁੰਦੀ ਆ, ਰੋਜ਼ ਸਾਡੇ ਕੋਲ ਸ਼ਰਾਬ ਦੀਆਂ ਬੋਤਲਾਂ ਲੈ ਕੇ ਜਾਂਦੇ ਆ। ਉਹ ਸਾਡੇ ਇੱਥੇ ਜਿਹੜੇ ਵੀ ਹੈਗੇ ਆ, ਆਪਾਂ ਉਹਨਾਂ ਨੂੰ ਮਿਲਾਉਣ ਨੂੰ ਵੀ ਤਿਆਰ ਆ। ਜਿਹੜੇ ਬੰਦੇ ਕੋਲ ਮੈਂ ਪੱਖਾ ਰਿਪੇਅਰ ਕਰਾਇਆ, ਮੈਂ ਉਹ ਵੀ ਬੰਦਾ ਬੁਲਾਉਣ ਨੂੰ ਤਿਆਰ ਆ। ਜਿਹਦੇ ਕੋਲ ਪੱਖਾ ਖਰੀਦਿਆ, ਉਹਦੇ ਕੋਲ ਪੱਖਾ ਮਿਲਾਉਣ ਨੂੰ ਤਿਆਰ ਆ।
ਤੇ ਇੱਥੇ ਕੁੰਡੀਆਂ ਲਾਉਂਦਾ ਕੌਣ ਆ?
ਸਰ, ਸਾਨੂੰ ਕੀ ਪਤਾ, ਕੁੰਡੀਆਂ ਲਵਾਉਣ ਵਾਲੇ ਕੁੰਡੀਆਂ ਲਵਾਉਂਦੇ ਆ ਔਰ ਕੁੰਡੀਆਂ ਲਵਾ ਕੇ ਕੰਮ ਕਰਦੇ ਆ।
ਸਰ, ਸਾਡੇ ਨਾਲ ਤੁਸੀਂ ਸਾਡੇ ਨਾਲ ਖੜੋਗੇ?
ਰੇੜੀਆਂ ਫੜੀਆਂ ਨੇ, ਉਹਨਾਂ ਨੂੰ ਜਾਂਦੀਆਂ ਨੇ ਤਾਰਾਂ?
ਮੈਨੂੰ ਨਹੀਂ ਪਤਾ ਸਰ ਕਿੱਥੇ ਜਾਂਦੀਆਂ ਨੇ। ਮੈਨੂੰ ਇੱਕ ਗੱਲ ਦਾ ਧਿਆਨ ਦਿਓ, ਮੈਨੂੰ ਉਹਦੇ ਨਾਲ ਮਿਲਾਓ। ਮੈਨੂੰ ਇੱਕ ਵਾਰੀ ਮੈਂ ਡੰਡਾ ਭੰਨਣ ਨੂੰ ਤਿਆਰ ਆ ਬਾਊ ਜੀ। ਚਾਹੇ ਅੱਜ ਤੁਸੀਂ ਕੈਮਰਾ ਤਿਆਰ ਰੱਖੋ, ਮੈਂ ਸੋਟੀ ਭੰਨਣ ਨੂੰ ਵੀ ਤਿਆਰ ਬੈਠਾ ਜੀ।
ਸਾਰੀ ਗਲੀ ਦੇ ਕੂਲਰ, ਪੱਖੇ ਸਾਰਿਆਂ ਦੇ ਖਰਾਬ ਹੋਏ।
ਭਾਜੀ, ਕੀ ਨਾਮ ਹੈ ਤੁਹਾਡਾ? ਅੱਗੇ ਆਇਓ।
ਮੇਰਾ ਨਾਮ ਭਾਈ ਮੁਕੇਸ਼ ਕੁਮਾਰ ਹੈ ਭਾਈ ਮੇਰਾ ਨਾਮ।
ਮੁਕੇਸ਼ ਜੀ, ਅੱਜ ਕੀ ਹੋਇਆ ਇੱਥੇ?
ਭਾਈ ਲੋਡ ਕਰਕੇ ਹਰ ਵਾਰੀ ਅੱਗੇ ਜਾ ਕੇ ਦੇਖੋ, ਏਸੀ ਚੱਲਦੇ ਨੇ, ਪਾਵਰ ਘੱਟ ਆ ਉੱਥੇ। ਏਸੀ ਆ, ਪੱਖੇ, ਟੂਪਾਂ ਸਾਰੀਆਂ ਸੜ ਗਈਆਂ। ਗਲੀ ਜਾ ਕੇ ਚੈੱਕ ਕਰ ਲਓ ਬੁਲਾ ਕੇ।
ਉਹ ਸਰ ਪਹੁੰਚ ਜਾਣਾ ਹੀ ਹੈ।
ਬਿਜਲੀ ਵਾਲੇ ਰੋਜ਼ ਹੀ ਆਉਂਦੇ ਆ, ਤਾਰ ਜੋੜ ਕੇ ਚੱਲ ਜਾਂਦੇ, ਪੂਰਾ ਹੱਲ ਨਹੀਂ ਕਰਦੇ। ਹਫਤਾ ਹੋ ਗਿਆ ਪੂਰਾ।
ਸਾਡੀ ਭਾਜੀ ਮੰਗ ਇਹ ਆ, ਇਹ ਹੈਗਾ ਟਰਾਂਸਫਾਰਮ 200 ਵਾਟ ਦਾ, ਸਾਨੂੰ 500 ਜਾਂ 600 ਵਾਟ ਦਾ ਸਾਨੂੰ ਚਾਹੀਦਾ। ਇਹ ਆਪਣਾ ਟਰਾਂਸਫਾਰਮ ਜਿਹੜਾ ਨਾਲ ਆ ਸਾਰੇ ਕਹੋਗਾ ਠੀਕ ਹੈ ਬਾਈ, ਸਾਨੂੰ ਜਾਇਜ਼ ਹੈ, ਜਾਇਜ਼ ਹੈ, ਸਾਡੀ ਪੂਰੀ ਹੋਵੇ ਭਾਈ। ਇਹ ਹੈਗਾ 300 ਵਾਟ, ਸਾਨੂੰ ਇਹ 500 600 ਵਾਟ ਸਾਨੂੰ ਕਰ ਦਿਓ, ਸਾਨੂੰ ਕੋਈ ਤਕਲੀਫ ਨਹੀਂ ਹੈਗੀ।
ਤੁਹਾਡੇ ਇੱਥੇ ਦੇ ਐਮਐਲਏ ਗੁਰਪ੍ਰੀਤ ਗੋਗੀ ਨੇ, ਹਨਾ?
ਹਾਂਜੀ, ਭਾਈ, ਕੋਈ ਨਹੀਂ ਆ ਰਿਹਾ।
ਬੰਦ ਹੁੰਦੀ ਨੂੰ 15 ਦਿਨ ਹੋ ਗਿਆ, ਆਹੀ ਡਰਾਮਾ ਚੱਲ ਰਿਹਾ ਲਾਈਟ ਦਾ। ਮੇਰਾ ਨਾਮ ਗਾਰਾ ਰਾਮ।
ਅੱਛਾ ਸਰ, ਕੀ ਕਾਰਨ ਲੱਗਦਾ ਵਾ ਜਿਹੜੀ ਇਹ ਲਾਈਟਾਂ ਬੰਦ ਹੋ ਜਾਂਦੀਆਂ?
ਇਹ ਭਾਈ ਲੋਡ ਘੱਟ ਵੱਧ ਹੋ ਰਿਹਾ ਵਾ, ਲਾਈਟ ਘੱਟ ਵੱਧ ਆਉਂਦੀ ਹੈ, ਲੋਕਾਂ ਦੇ ਪੱਖੇ, ਫਰਿੱਜ ਸਾਰਾ ਕੁਝ ਸੜ ਗਿਆ, ਸਾਡਾ ਖੁਦ ਦਾ ਸੜ ਗਿਆ ਵਾ।
ਅੱਜ ਕਿੰਨੇ ਘਰਾਂ ਦਾ ਸੜਿਆ ਹੋਣਾ?
ਘੱਟੋ ਘੱਟ ਭਾਈ ਇਹ 4-5 ਘਰਾਂ ਦੇ ਵਿੱਚ ਪਿੱਛੇ ਪਿੱਛੇ ਸੜਿਆ ਜੀ।
ਅੱਛਾ ਜੀ।
ਹਾਂਜੀ।
ਤੇ ਇਲਾਕੇ ਦੇ ਜਿਹੜੇ ਤੁਹਾਡੇ ਐਮਐਲਏ ਆ ਜਾਂ ਕੋਈ, ਉਹਨਾਂ ਨੂੰ ਦੱਸੀ ਦਿੱਕਤ ਵੀ ਇੱਥੇ ਆ ਦਿੱਕਤ ਆ?
ਦਿੱਕਤ ਸਰ ਆਪਾਂ ਹਾਲੇ ਤਾਂ ਫਿਲਹਾਲ ਕਿਸੇ ਨੂੰ ਨਹੀਂ ਦੱਸੀ ਹੈਗੀ, ਤੇ ਐਪਲੀਕੇਸ਼ਨ ਲਿਖਾਈ ਹੋਈ ਹੈ, ਅੱਜ ਸਵੇਰੇ ਦਿੱਤੀ ਹੈ।
ਤੇ ਕਿੰਨੀ ਦੇਰ ਹੋ ਗਈ ਹੈ ਲਾਈਟ ਗਈ ਨੂੰ ਤੁਹਾਡੀ ਅੱਜ?
ਆ ਹੋ ਗਿਆ ਸਰ ਘੰਟਾ ਕੁ ਹੋ ਹੀ ਗਿਆ ਮੈਂ ਕਹਣਾ।
ਕੀ ਕੀ ਸੜਿਆ ਵਾ?
ਹੁਣ ਤੇ ਇੱਕ ਤਾਂ ਡਾਕਟਰ ਸੜ ਗਿਆ ਨਾਲ ਦਾ।
ਕੀ ਸੜਿਆ?
ਡਾਕਟਰ ਸੜਿਆ। ਪਹਿਲਾਂ ਦੁਪਹਿਰ ਦੀ ਬੰਦ ਸੀ, ਸਵੇਰ ਦੀ ਬੰਦ ਆ, ਦੁਪਹਿਰੇ ਆਈ ਆ, ਹੁਣ ਫੇਰ ਬੰਦ ਹੋ ਗਈ ਆ। ਹਾਂਜੀ।
ਕੋਈ ਬਿਜਲੀ ਮਹਿਕਮਾ ਜੋ ਆਇਆ ਕੋਈ?
ਬਿਜਲੀ ਵਿਭਾਗ ਪਹਿਲਾਂ ਦੁਪਹਿਰ ਦੇ ਲੱਗੇ ਹੋਏ ਸੀ, ਠੀਕ ਕਰਕੇ ਚਲਾ ਗਿਆ, ਫੇਰ ਇਹੀ ਡਰਾਮਾ ਹੋ ਗਿਆ।
ਕੋਈ ਗੱਲਬਾਤ ਹੋਈ ਦੁਬਾਰਾ?
ਦੁਬਾਰਾ ਗੱਲਬਾਤ ਕੋਈ ਨਹੀਂ ਹੋਈ।
ਰੋਜ਼ਾਨਾ ਆ ਰਹੀ ਦਿੱਕਤ?
ਹਾਂਜੀ, ਇਹ 15 ਦਿਨ ਹੀ ਹੋ ਗਿਆ ਡਰਾਮਾ ਚੱਲ ਰਿਹਾ ਜੀ।
ਬਹੁਤ ਲੈਟ ਤੋਂ ਇੱਕ ਵਾਰੀ ਆਂਦੀ ਏ, 4 ਘੰਟੇ ਬੰਦ ਹੋ ਜਾਂਦੀ ਏ। ਸਾਡੇ ਬੱਚੇ ਕਲਪਦੇ ਨੇ, ਅਸੀਂ ਕੀ ਕਰੀਏ? ਅਸੀਂ ਤੇ ਇੰਨੇ ਕੁ ਪਰੇਸ਼ਾਨ ਆ ਨਾ। ਹਾਂਜੀ, ਰਾਜ ਰਾਣੀ। ਪਾਣੀ ਧਾਣੀ ਤੋਂ ਅਸੀਂ ਇੰਨੇ ਕੁ ਪਰੇਸ਼ਾਨ ਆ ਨਾ, ਕੋਈ ਕਹਿ ਨਹੀਂ ਸਕਦਾ ਹੈਗਾ। ਅਸੀਂ ਕਿਹਦੇ ਕਿਹਦੇ ਘਰ ਪਾਣੀ ਮੰਗਣ ਜਾਈਏ? ਅਸੀਂ ਇਹ ਹਾਲ ਦੇਖੇ ਨਹੀਂ ਤਾਂ ਹੁਣ ਹੋਣ ਲੱਗਾ ਏ। ਹਾਂ, ਨਾ ਲਾਈਟ ਨਾ ਪਾਣੀ। ਚਲੋ ਗਾਣੀ ਬੋਲੇ।
ਹਾਂਜੀ, ਕੀ ਪਰੇਸ਼ਾਨੀ ਹੈ ਜੀ?
ਨਾ ਲਾਈਟ ਆਂਦੀ ਵਿਚਾਰੇ ਦੀ, ਨਾ ਪਾਣੀ ਚੱਜਦਾ ਮਿਲਦਾ। ਪਾਣੀ ਲੋਕਾਂ ਦੇ ਰਾਣੀ, ਲੋਕਾਂ ਦੇ ਘਰੋਂ ਜਾ ਕੇ ਪਾਣੀ ਭਰ ਕੇ ਲਿਆਨੇ ਪਿਆ, ਉਹ ਚੌਥੇ ਮਹੱਲੋਂ।
ਤੇ ਕਿੰਨੀ ਦੇਰ ਹੋ ਗਈ ਲਾਈਟ ਬੰਦ ਹੋਈ ਨੂੰ?
ਇਹ ਸ਼ਾਮੀ 8 ਵਜੇ ਦੀ ਬੰਦ ਹੋਈ ਹੋਈ ਹੈ।
ਸ਼ਾਮੀ ਲੈਟ।
ਕਿੰਨੇ ਦਿਨ ਹੋ ਗਏ ਇਦਾਂ ਦਾ?
ਇਹ ਰੋਜ਼ ਹੀ ਹੁੰਦੀ ਹੈ। 10 ਦਿਨ ਹੋ ਗਏ ਇਹੋ ਜਿਹੇ ਕੰਮ ਚੱਲਦੇ।
10-15 ਦਿਨ ਹੋ ਗਏ ਹੁਣ ਏਦਾਂ।
ਕੋਈ ਪਤਾ ਨਹੀਂ, ਪਾਣੀ ਆ ਗਿਆ, ਆ ਗਿਆ, ਨਹੀਂ ਆਇਆ, ਸਾਰਾ ਦਿਨ ਨਹੀਂ ਆਇਆ।
ਹਾਂਜੀ।
ਪਾਣੀ ਆ ਗਿਆ, ਆ ਗਿਆ, ਨਹੀਂ ਆਇਆ, ਸਾਰਾ ਦਿਨ ਨਹੀਂ ਆਇਆ। ਜੇ ਲਾਈਟ ਗਈ, ਸਾਰਾ ਦਿਨ ਨਹੀਂ ਆਈ।
ਇਲਾਕੇ ਦਾ ਜ਼ਿੰਮੇਵਾਰ ਬੰਦਾ ਆਇਆ ਕੋਈ?
ਕੋਈ ਜਿਵੇਂ ਐਮਐਲਏ?
ਇੱਥੇ ਸਾਰੇ ਜ਼ਿੰਮੇਵਾਰੀ ਨੇ, ਕੋਈ ਵੀ ਨਹੀਂ ਹੈਗਾ ਵੀ ਜ਼ਿੰਮੇਵਾਰ। ਹਾਂ,
ਕੋਈ ਵੀ ਨਹੀਂ ਆ ਰਿਹਾ ਭਾਈ ਕੋਈ।